ਲੈ ਮੈਂ ਤਾਂ ਨੌ ਪਾਲਸ ਲਾ ਲਈ, ਆਥਣੇ ਤੀਆਂ 'ਚ ਜਾਵਾਂਗੇ, ਬੇਬੇ ਨੂੰ ਛੱਡ ਜਾਇਆ ਕਰਾਂਗੇ ਘਰੇ। ਬੇਬੇ ਆਪੇ ਸਬਜੀ ਸੁਬਜੀ ਬਣਾ ਲਿਆ ਕਰੂਗੀ, ਰੋਟੀ ਆ ਕੇ ਲਾ ਲਿਆ ਕਰਾਂਗੇ, ਆਟਾ ਵੀ ਗੁੰਨ ਲਿਆ ਕਰੂ ਬੇਬੇ ਪੀੜ੍ਹੀ ਤੇ ਵੇ ਕੇ ਬੇਬੇ ਨੇ ਕੀ ਕਰਨਾ ਹੈ? ਮੈਂ ਤੇ ਰਾਜਵੀਰ ਦੋਨੇ ਜਾਇਆ ਕਰਾਂਗੀਆਂ। ਚੱਲ ਰਾਜਵੀਰ ਨੂੰ ਵੀ ਆ ਜਾਣ ਦੇ, ਉਹਨੂੰ ਪੁੱਛੂੰਗੀ।
ਆ ਬੈਠੀ ਹੈਗੀ ਹਰਪ੍ਰੀਤ ਤਾਂ।
ਹਾਂ ਬੇਬੇ।
ਮੈਂ ਤਾਂ ਆਇਆ ਨਹੀਂ ਤੈਨੂੰ, ਮੈਂ ਕਿਹਾ ਮੈਂ ਤਾਂ ਆਪਦੇ ਪਿੰਡ ਜਾ ਕੇ ਆਉਣੀ ਆ।
ਨਾ ਪਿੰਡ ਕੀ ਰੱਖਿਆ ਹੁਣ, ਕੀ ਕਰਨ ਜਾਂਦੀ ਆਂ ਪਿੰਡ?
ਪਿੰਡ ਹੁਣ ਤੀਆਂ ਦੇਖ ਕੇ ਆਉਣੀ ਆ ਮੈਂ ਤਾਂ ਆਪਦੇ ਪਿੰਡ।
ਤੀਆਂ ਦੇਖ ਕੇ ਉਹਨੇ ਤੀਆਂ ਆਪਣੇ ਕੀ ਲੱਗਦੀਆਂ ਨਹੀਂ, ਇੱਥੇ ਦੇਖ ਲਈ।
ਇੱਥੇ ਕਿਹੜੀਆਂ ਤੀਆਂ? ਤੀਆਂ ਉੱਥੇ ਵਧੀਆ ਲੱਗਦੀਆਂ ਸਾਡੇ ਪਿੰਡ ਤਾਂ।
ਨਾ ਉੱਥੇ ਕੀ ਲੱਗਦੀਆਂ ਤੀਆਂ ਭਰਦੀਆਂ ਵੇ ਬੇਬੀ, ਆਪਣੇ ਨਹੀਂ ਭਰਦੀਆਂ। ਨੱਚਣਾ ਹੀ ਐ ਤਾਂ ਬੋਲੀਆਂ ਪਾਉਣੀਆਂ ਇੱਥੇ ਜਾ ਕੇ ਪਾਈ ਚਾਰ, ਮੈਨੂੰ ਪਤਾ ਹੀ ਐ।
ਆਏ ਕਹਿੰਦਾ ਮੈਂ ਆਦੇ ਮੇਰੇ ਆਉਂਗੀ ਜਾ ਕੇ ਪਿੰਡ, ਆਦੇ ਮੇਰੇ ਹਾਣ ਦੀਆਂ ਕੁੜੀਆਂ ਚਿੜੀਆਂ ਆਉਣਗੀਆਂ।
ਫਿਰ ਬਾਅਦ ਚ ਜਾਇਆ ਆਈ ਤੀਆਂ ਤੋਂ। ਹੁਣ ਤੈਨੂੰ ਕੀ ਹੋਈ ਗੱਲ, ਸਾਡਾ ਉਹ ਹੋ ਗਿਆ ਵੀ ਇਹ ਤੀਆਂ ਚ ਜਾਇਆ ਕਰਨਗੀਆਂ, ਅਸੀਂ ਤਾਂ ਐ ਸੋਚੀ ਜਾਂਦੀਆਂ ਵੀ ਤੈਨੂੰ ਘਰੇ ਛੱਡ ਜਾਇਆ ਕਰਾਂਗੀਆਂ, ਤੂੰ ਕੋਈ ਸਬਜ਼ੀ ਸੂਬਜੀ ਬਣਾ ਲਿਆ ਕਰੀ ਤੇ ਆਟਾ ਉਟਾ ਗੁੰਨ ਕੇ ਰੱਖ ਦਿਆ ਕਰੀ ਸਾਡੇ ਆਉਂਦੀਆਂ ਨੂੰ, ਤੇ ਅਸੀਂ ਆ ਕੇ ਰੋਟੀ ਬਣਾ ਲਿਆ ਕਰਾਂਗੇ।
ਫਿਰ ਤੀਆਂ ਤਾਂ 15 ਦਿਨ ਚੱਲਣਗੀਆਂ, ਮੈਂ ਤਾਂ 5-7 ਦਿਨ ਲਾ ਕੇ ਆ ਜਾਊਂਗੀ।
ਫਿਰ ਬੇਬੇ 5-7 ਦਿਨ ਅਸੀਂ ਘਰੇ ਬੈਠੀਆਂ ਰਹੀਏ, ਅਸੀਂ ਜਾਈਏ ਨਾ।
ਤੁਸੀਂ ਘੰਟਾ ਵਗ ਜਾਇਆ ਕਰੋ, ਇੱਥੇ ਮੰਗਾ ਦਾ ਦਾਲ ਧਰ ਜਿਆ ਕਰੋ ਸਦੇਹੀ ਤੇ ਆਟਾ ਗੁੰਨ ਕੇ ਰੱਖ ਜਿਆ ਕਰਿਓ, ਆ ਕੇ ਰੋਟੀਆਂ ਲਾ ਲਈਆਂ।
ਨਾ ਭਾਈ, ਮੈਨੂੰ ਤਾਂ ਲੱਗਦਾ ਤੇਰੇ ਮੁੰਡੇ ਨੇ ਉਂਗਲਾਂ ਲਾਤੀਆਂ ਤੇਰੇ, ਉਸੇ ਨਹੀਂ ਕਹਿਤਾ ਤੈਨੂੰ ਵੀ ਵਗ ਜਾ।
ਨਾ, ਉਹ ਨਾ ਵਿਚਾਰੇ ਨੇ ਵੀ ਫੜੀ ਜਾਂਦੀ ਵਿੱਚ ਮੁੰਡੇ ਨੂੰ।
ਆਹੋ। ਨਾ ਫਿਰ ਬੇਬੇ ਚਾਰ ਚੂੜੀਆਂ ਦਬਾ ਕੇ ਹੁਣ ਤੇ ਹੁਣ ਤੂੰ ਕਹਿੰਦੀ ਹੋ ਕਿ ਮੈਂ ਤਾਂ ਕਿ ਤੀਆਂ ਦੇਖਣ ਜਾਨੀ ਆ। ਉਦੋਂ ਤਾਂ ਤੂੰ ਕਹਿੰਦੀ ਸੀ ਕਿ ਭਾਈ ਮੈਂ ਘਰੇ ਰਹਿ ਜਾ ਕਰੂੰਗੀ, ਤੁਸੀਂ ਵਗ ਜਾ ਕਰਿਓ ਦੋਨੇ।
ਉਹ ਆਈ ਹੈ ਵੀ ਪੰਜ ਚਾਰ ਦਿਨ ਹੀ ਲਾਓ, ਮੈਂ ਕਿਹੜਾ ਬਾਹਲੇ ਲਾਉਣੀ ਹਰਪ੍ਰੀਤ, 4 ਕੁ ਦਿਨ ਲਾ ਕੇ ਆ ਜਾਓ, 4 ਦਿਨ ਦਾ ਤੁਸੀਂ ਲੇਟ ਵਗ ਜਿਓ 4 ਦਿਨ।
ਲੈ ਇੰਨੇ ਚਾਅ ਨਾਲ ਤਾਂ ਬੇਬੇ ਰਾਜਵੀਰ ਸਾਰਾ ਸਮਾਨ ਲੈ ਕੇ ਆਈ ਹੈਗੀ, ਉਹ ਤਾਂ ਵਿਚਾਰੀ ਉਹੀ ਗੱਲ ਟਿੱਕੇ ਲਾ ਲਾ ਦੇਖਦੀ ਫਿਰਦੀ ਐ ਤੇ ਕਿਧਰੇ ਚੂੜੀਆਂ ਪਾ ਪਾ ਦੇਖਦੀ ਫਿਰਦੀ ਐ, ਤੇ ਤੂੰ ਤਾਂ ਉਹੀ ਗੱਲ ਜਿਵੇਂ ਕਹਿੰਦੇ ਹੁੰਦੇ ਸਾਡਾ ਸਾਰਾ ਸ਼ੌਂਕ ਹੀ ਐ ਉਹ ਕਰਤਾ, ਮਿੱਟੀ ਚ ਮਲਿਆ ਤੇ ਸਾਰੇ ਚਾਅ।
ਚੱਲ ਚੰਗਾ, ਮੈਂ ਤਾਂ ਜਾਂਦੀ ਨਹੀਂ, ਤੁਸੀਂ ਵਗ ਜਾ ਕਰੋ।
ਲੈ ਫਿਰ ਹੁਣ ਮੂੰਹ ਐਡਾ ਕਰਕੇ ਬਹਿ ਗਈ ਕਿ ਭਈ ਮੈਂ ਤਾਂ ਜਾਂਦੀ ਨਹੀਂ। ਭਈ ਰਾਜਵੀਰ ਨੂੰ ਪੁੱਛ ਕੇ ਦੇਖ ਲਈ ਜਾਂ ਉਹਦੇ ਮੁੰਡੇ ਨਾਲ ਗੱਲ ਕਰ ਲਈ, ਪੁੱਛ ਲਈ ਉਹਨੂੰ।
ਨਾ ਮੈਂ ਤਾਂ ਕੁਛ ਨਹੀਂ ਕਹਿੰਦੀ, ਨਾ ਮੈਂ ਰੁੱਸਾਂ, ਵਗ ਜਾ ਕਰੋ ਤੁਸੀਂ, ਵਗ ਜਾ ਕਰੋ। ਫਿਰ 10 ਕੁ ਦਿਨਾਂ ਨੂੰ ਭੇਜ ਦਿਆ ਕਰੋ, ਭੇਜ ਦੋਗੇ, 10 ਦਿਨ ਦੇਖ ਲਿਓ ਤੁਸੀਂ, ਉਦੋਂ ਬਾਅਦ ਵਗ ਜਾਓ।
ਤੀਆਂ ਤਾਂ ਬੇਬੇ 15 ਦਿਨ ਲੱਗਦੀਆਂ ਸਾਰੀ, 15 ਦਿਨ ਹੀ ਤੇ ਤੇਰੇ ਪੇਕੀ ਲੱਗਣਗੀਆਂ, 15 ਹੀ ਆਪਣੇ ਲੱਗਣਗੀਆਂ। ਤੇ ਤੂੰ ਐਂ ਕਰੀ, ਤੂੰ ਤੀਆਂ ਲੰਘੀਆਂ ਤੋਂ ਬਾਅਦ ਚ ਜਾ ਆਈ ਤੇ ਬਾਅਦ ਚ ਮਿਲਿਆ ਆਈ, ਭਾਵੇਂ ਤੂੰ 15 ਦਿਨ ਲਾਈ।
ਨਾ 15 ਦਿਨਾਂ ਤੋਂ ਬਾਅਦ ਫਿਰ ਮੈਂ ਕੀ ਕਰਨ ਜਾਊਂਗੀ ਉੱਥੇ? ਫਿਰ ਕੀ ਮੈਂ ਉੱਥੇ ਪੈੜਾ ਦੇਖਣ ਜਾਊਂ ਤੀਆਂ ਆਇਆਂ ਦੀਆਂ?
ਨਾ ਫਿਰ ਬੇਬੇ ਜੇ ਤੂੰ 15 ਦਿਨ ਬਾਗੀ, ਫਿਰ ਅਸੀਂ ਕਿਹੜੇ ਪੈੜਾਂ ਦੇਖਣ ਜਾਵਾਂਗੀਆਂ? ਅਸੀਂ ਕੀ ਕਰਨ ਜਾਵਾਂਗੀਆਂ ਫਿਰ ਬਾਅਦ ਚ?
ਮੈਂ ਤਾਂ ਜਾਊਂਗੀ, ਮੈਂ ਤਾਂ ਨਹੀਂ।
ਨਾਲੇ ਸਾਡੀ ਤਾਂ ਉਮਰ ਹੈ ਤੀਆਂ ਦੇਖਣ ਦੀ, ਹੁਣ ਤੇਰੀ ਕਿਹੜੀ ਉਮਰ ਹੈ?
ਤੈਨੂੰ ਲੱਗਦੀ ਹੈਗੀ ਉਮਰ ਕਾਹਦੀ ਹੁੰਦੀ ਹੈਗੀ ਜੇ ਬੰਦੇ ਨੇ ਆਪਦੇ ਪਿੰਡ ਜਾਣਾ ਹੋਵੇ।
ਆ ਫਿਰ ਤੂੰ ਸਿੱਧਾ ਉਹੀ ਕਹਿ ਦੇ ਵੀ ਭਾਈ ਮੇਰਾ ਤਾਂ ਪੇਕਿਆਂ ਨੂੰ ਜੀ ਕਰਦਾ, ਮੈਂ ਤਾਂ ਉਹਦੇ ਪੇਕੀ ਜਾ ਕੇ ਆਉਣਾ, ਉਹ ਜਾਣੇ ਵਗ ਜਾ।
ਅੱਛਾ ਲੋਟ ਹੀ ਨਹੀਂ ਆਉਂਦੀਆਂ, ਪਹਿਲਾਂ ਜੂਨ ਦੀਆਂ ਛੁੱਟੀਆਂ 'ਚ ਵਗ ਗਈਆਂ।
ਫਿਰ ਐਂ ਕਰ, ਦੇਖ ਅੱਜ ਵਗ ਜਾ ਤੇ ਕੱਲ ਨੂੰ ਆ ਜੀ।
ਆਏ ਮੈਂ ਕਿਵੇਂ ਆਜੂ ਕੱਲ ਨੂੰ ਭਲਾ? ਚਾਰ ਪੰਜ ਘਰ ਨੇ ਸਾਡੇ।
ਫਿਰ ਜੇ ਚਾਰ ਪੰਜ ਘਰ ਨਾ ਇੱਕ ਘਰ ਦੇ ਜੇ ਵਗ ਜੀ ਤੇ ਉੱਥੇ ਸੱਦ ਲਈ ਸਾਰਿਆਂ ਨੂੰ।
ਹੋਰ ਹਾਂ, ਤੂੰ ਐ ਮੁੜਿਆ ਨੀ ਜਾਂਦੇ ਪੇਕਿਆਂ ਤੋਂ?
ਮੁੜ ਵੀ ਉਹਨੇ ਜੇ ਕਦੇ ਜ਼ਰੂਰੀ ਕੰਮ ਹੋਵੇ ਫਿਰ।
ਜ਼ਰੂਰੀ ਕਾਹਦਾ ਕਹਾ, ਮੈਨੂੰ ਆਖਣੀ ਤੇਰੇ ਦੋ ਨੂੰਹਾਂ ਹੈਗੀਆਂ, ਸਰਦਾ ਵਰਦਾ ਘਰੇ ਵੀ ਰਹਿ ਭੂਆ।
ਚੱਲ ਬੇਬੇ, ਤੂੰ ਤਾਂ ਆਪਦੀ ਮਰਜ਼ੀ ਕਰਨੀ ਐ, ਤੂੰ ਤਾਂ ਸਾਡੀਆਂ ਤੀਆਂ ਖਰਾਬ ਕਰਨੀਆਂ, ਐਦੂ ਨੂੰ ਤਾਂ ਕੁਛ ਦਬਾ ਕੇ ਨਾ ਲਿਆਉਂਦੀ। ਤੇਰੇ ਮੁੰਡੇ ਨਾਲ ਕਰਦੀਆਂ ਗੱਲ, ਤੇਰੇ ਮੁੰਡੇ ਨੂੰ ਪੁੱਛਦੀਆਂ, ਐ ਕਰਦੀਆਂ ਫਿਰ ਜੇ ਜ਼ਿਆਦੇ ਉਹ ਕਰਦੀਆਂ, ਸਾਰੀਆਂ ਵਗ ਜਾਣੀਆਂ ਤੀਆਂ ਦੇਖਣ, ਆਪੇ ਤੇਰਾ ਮੁੰਡਾ ਘਰ ਸਾਂਭ ਲੂਗਾ।
ਆ ਮੈਂ ਤਾਂ ਜਾਊਂਗੀ। ਆਹੋ, ਤੇ ਜੇ ਮੇਰਾ ਸਰੀਕਾ ਕਰਨਾ ਹੈ, ਪਹਿਲਾਂ ਤੁਸੀਂ ਹੁਣ ਜਾ ਕੇ ਆਈਆਂ ਛੁੱਟੀਆਂ 'ਚ।
ਹਾਂ, ਤੂੰ ਆਪਦੇ ਪੇਕੀ ਵਗ ਜਾ, ਮੈਂ ਆਪਦੇ ਪੇਕੀ ਵਗ ਜਾਂਦੀ ਹਾਂ, ਰਾਜਵੀਰ ਆਪਦੇ ਪੇਕੀ ਵਗ ਜੂ।
ਵਗ ਜਾਓ ਫਿਰ, ਜਿਹਾਂ ਜਾਉਂਗੀਆਂ ਵਗ ਜਾਓ।
ਹਾਂ ਫਿਰ ਕਰਨੀ ਪਊ ਫਿਰ ਜੇ ਤੂੰ ਕਰਦੀ ਐ ਬੇਬੇ, ਅਸੀਂ ਕਿੱਥੇ ਕਰਦੀਆਂ।
ਮੈਂ ਤਾਂ ਤੁਸੀਂ ਨਿਕਲਣ ਹੀ ਨਹੀਂ ਦਿੰਦੀਆਂ, ਜਾਣ ਹੀ ਨਹੀਂ ਦਿੰਦੀਆਂ, ਫਿਰ ਮੈਂ ਕੀ ਕਰਾਂ?
ਆਹੋ, ਜਾਣ ਨਹੀਂ ਦਿੰਦੀਆਂ, ਹੁਣ ਤੈਨੂੰ ਰੀਸ ਹੋ ਗਈ ਬਸ।
ਹੁਣ ਤੀਆਂ 'ਚ ਜਾਵਾਂਗੇ ਅਸੀਂ, ਕਿਸੇ ਪਾਸੇ ਨਹੀਂ ਜਾਣ ਦਿੰਦੀਆਂ, ਆਪਦੇ ਉੱਲੂ ਸਿੱਧਾ ਰੱਖਦੀਆਂ।
ਤੇ ਸਾਰੀ ਫੁੱਲ ਬੂਟੀ ਮੱਚ ਗਈ, ਇੱਕ ਕੁੰਡਾ ਤਾਂ ਜਮੀ ਪੀਲਾ ਹੋਇਆ ਪਿਆ ਗਾ। ਮਸਾਂ ਲਾਈ ਇੰਨੇ ਸ਼ੌਂਕ।
ਪਾਈ ਚੱਲ ਇੱਥੇ ਪਾਣੀ।
ਹਾਂ,
ਉਹ ਦੇਖ ਲੈ ਬੇਬੇ ਆਪਣੀ।
ਕੀ ਕਹਿੰਦੀ ਆ ਹੁਣ ਬੇਬੇ?
ਬੇਬੇ ਕਹਿੰਦੀ ਕਿ ਮੈਂ ਤਾਂ ਭਈ ਆਦੇ ਪੇਕੀ ਜਾ ਕੇ ਆਉਣੀ ਆ, ਕਹਿੰਦੀ ਮੈਂ ਤਾਂ ਤੀਆਂ ਦੇਖ ਕੇ ਆਉਣੀ ਆ।
ਲੈ ਬੇਬੇ ਕਰਦੀ ਆ ਨਾ ਫਿਰ ਉਹੀ ਗੱਲਾਂ।
ਹਾਂ,
ਤੇ ਆਪਾਂ ਨੂੰ ਤਾਂ ਕੱਲ ਇੰਨਾ ਸਮਾਨ ਦਵਾ ਲਈ, ਇਹ ਤੀਆਂ ਦੇਖ ਲਓ ਤੁਸੀਂ, ਤੇ ਆਪ ਹੁਣ ਪੇਕਿਆਂ ਨੂੰ ਤਿਆਰ ਹੋ ਗਈ ਹੈ।
ਮੈਂ ਵੀ ਇਹੀ ਆਖਿਆ ਸੀ, ਮੈਂ ਬੇਬੇ ਫਿਰ ਸਮਾਨ ਕਾਹਨੂੰ ਦਵਾ ਕੇ ਲਿਆਉਣਾ ਸੀ, ਵੀ ਹੁਣ ਅਸੀਂ ਤਾਂ ਐਂ ਆਸ ਲਾਈ ਬੈਠੀਆਂ ਸੀ ਵੀ ਨਹੀਂ ਤਾਂ ਬੇਬੇ ਸਬਜ਼ੀ ਬਣਾ ਲਿਆ ਕਰੂਗੀ, ਨਾਲੇ ਆਟਾ ਉਟਾ ਗੁੰਨ ਦਿਆ ਕਰੂਗੀ ਪੀੜ੍ਹੀ ਤੇ ਬਹਿ ਕੇ, ਵੀ ਰੋਟੀ ਆਪਾਂ ਆ ਕੇ ਬਣਾ ਲਿਆ ਕਰਾਂਗੇ ਤੇ ਆਪਾਂ ਜਾਇਆ ਕਰਾਂਗੇ।
ਅੱਛਾ ਨਾ, ਤੇ ਫਿਰ ਹੁਣ ਬੇਬੇ ਨੂੰ ਐਂ ਤਾਂ ਪਤਾ ਹੀ ਹੈ ਵੀ ਇਹ ਤਾਂ ਤੀਆਂ ਨੂੰ ਤਿਆਰ ਹੋ ਰਹੀਆਂ ਨੇ, ਤੇ ਮੈਨੂੰ ਤਾਂ ਪੇਕਿਆਂ ਰੋਕ ਲਿਆ ਆਪਦਿਆਂ।
ਫਿਰ ਹੁਣ ਭੈਣੇ ਮੇਰੇ ਕੀ ਸਾਰੇ ਆ, ਬੇਬੇ ਨੂੰ ਮਾੜਾ ਮਾੜਾ ਤੂੰ ਵੀ ਕਹਿੰਦੇ ਕਰ, ਆਪ ਤਾਂ ਤੂੰ ਬੋਲਦੀ ਨਹੀਂ, ਮੈਨੂੰ ਮੂਹਰੇ ਕਰੀ ਰੱਖਦੀ ਐ।
ਮੈਂ
ਸਮਾਨ ਮੇਰੇ ਭੱਜੀ ਗਈ ਨਾਲ, ਊਂ ਕਹਿੰਦਾ ਨਹੀਂ ਤੂੰ ਕਹਿ।
ਹਰਪ੍ਰੀਤ, ਮੇਰਾ ਥੋੜਾ ਜਿਹਾ ਰੁੱਖਾ ਸੁਭਾਅ ਹੈਗਾ, ਬੇਬੇ ਗੁੱਸਾ ਕਰ ਜੂਗੀ।
ਫਿਰ ਗੁੱਸਾ ਤਾਂ ਮੇਰਾ ਵੀ ਕਰਦੀ ਐ ਬੇਬੇ, ਮੇਰੇ ਨਾਲ ਵੀ ਆਕੜਦੀ ਸੀ, ਮੂੰਹ ਮੋਟਾ ਕਰਦੀ ਸੀ।
ਹੁਣ ਬੇਬੇ ਕਿਹੜਾ ਨਿਆਣੀ ਆ ਵੀ ਬੇਬੇ ਨੂੰ ਆਪਾਂ ਸਮਝਾ ਦਈਏ।
ਨਾਲੇ ਮੈਂ ਬੇਬੇ ਨੂੰ ਐ ਕਹਤਾ ਸੀ, ਮੈਂ ਕਿਹਾ ਜੇ ਜਾਣੀ ਐ ਚੱਲ ਤੂੰ ਐ ਕਰ, ਅੱਜ ਵਗ ਜਾ ਤੇ ਕੱਲ ਨੂੰ ਮੁੜ ਕੇ ਆ ਜੀ, ਅਸੀਂ ਇੱਕ ਦਿਨ ਨਾ ਜਾਵਾਂਗੀਆਂ।
ਹਾਂ
ਮੈਨੂੰ ਕਹਿੰਦੀ ਮੈਂ ਨੀ ਐ ਮੁੜਦੀ ਮੁੜਦੀ, ਕਹਿੰਦੀ ਸਾਡੇ ਤਾਂ 6-7 ਘਰ ਐ, ਮੈਂ ਤਾਂ 6-7 ਰਾਤਾਂ ਤਾਂ ਉਹਨਾਂ ਦੇ ਲਾਉਣੀਆਂ ਤੇ ਬਾਕੀ ਕਹਿੰਦੀ ਮੈਂ ਤਾਂ 10 ਦਿਨ ਲਾ ਕੇ ਆਉਂਗੀ।
ਹਾਂ, ਵੀ ਇੱਕ ਦਿਨ ਆ ਜਾਵਾਂਗਾ। ਅੱਛਾ ਅੱਛਾ,
ਕਹਿੰਦੀ ਕਿ ਤੁਸੀਂ ਛੁੱਟੀਆਂ ਵੇਲੇ ਵਗ ਗਈਆਂ, ਮਹੀਨਾ ਮਹੀਨਾ ਲਾ ਆਈਆਂ, ਮੈਂ ਨੀ ਬੋਲੀ
ਤੇ ਫਿਰ ਹਰਪ੍ਰੀਤ ਜੇ ਇਹ 10-12 ਦਿਨ ਲਾਏ ਫਿਰ ਤੀਆਂ ਤਾਂ ਲੰਘ ਜਾਣਗੀਆਂ ਅੜਗੇ।
ਨਾ। ਫਿਰ ਮੈਂ ਹੀ ਆਖਿਆ ਸੀ ਬੇਬੇ ਨੂੰ, ਮੈਂ 15 ਦਿਨ ਹੁੰਦੇ ਆ ਬੇਬੇ ਤੀਆਂ ਦੇ, 15 ਦਿਨ ਤੂੰ ਲਾ ਆਏਂਗੀ, ਅਸੀਂ ਕਿ ਉੱਥੇ ਫਿਰ ਤੀਆਂ ਵਾਲਿਆਂ ਦੀਆਂ ਪੈੜਾਂ।
ਤੇ ਆਪਾਂ ਤਾਂ 2 ਦਿਨ ਨਾਲੇ ਪਹਿਲੀ ਲੇਟ ਆ।
ਆਹੋ ਨਾ, ਮੈਂ ਕਿਹਾ ਸੀ ਕਿ ਉੱਥੇ ਪੈੜਾਂ ਦੇਖਣ ਜਾਵਾਂਗੀਆਂ। ਕਹਿੰਦੀ ਫਿਰ ਜੇ ਮੈਂ 15 ਦਿਨਾਂ ਨੂੰ ਗਈ ਮੁੜ ਕੇ ਆਦੀ, ਮੈਂ ਕਿਹੜਾ ਪੈੜਾਂ ਦੇਖਣ ਜਾਊਂ ਉੱਥੇ, ਲੈ ਐ ਜਵਾਬ ਦਿੰਦੀ ਐ।
ਤੇ ਫਿਰ ਬੇਬੇ ਐਂ ਕਰਦੀ, ਆਪਾਂ ਨੂੰ ਨਾ ਹੀ ਦਬਾ ਕੇ ਲਿਆਉਂਦੀ ਸਮਾਨ, ਤੇ ਆਪਾਂ ਨਾ ਹੀ ਜਾਂਦੀਆਂ, ਪਰ ਮਨ ਸਮਝਾ ਕੇ ਬਹਿ ਜਾਂਦੀਆਂ।
ਮੈਂ ਤਾਂ ਤੇਰੇ ਬਾਈ ਨਾਲ ਗੱਲ ਕਰੂੰਗੀ ਭੈਣੇ, ਉਹਨੂੰ ਆ ਜਾਣ ਦੇ। ਤੇ ਬਾਕੀ ਤੂੰ ਐ ਕਰ, ਬੇਬੇ ਨੂੰ ਸਮਾਨ ਹੀ ਫੜਾ ਦੇ ਵੀ ਆ ਚੱਕ ਬੇਬੇ ਸਮਾਨ ਹੀ ਮੋੜਿਆ, ਫਿਰ ਜੇ ਸਾਨੂੰ ਤੈਂ ਜਾਣਾ ਤੀਆਂ ਚ ਤੇ ਤੂੰ ਹੀ ਦੇਖਿਆ ਫਿਰ 12 ਸਾਲਾਂ ਦੀ ਬਣੀ ਬੈਠੀ ਐ,
ਤੂੰ ਬਾਈ ਨੂੰ ਮਾੜਾ ਜਿਹਾ ਉਹ ਕਰੀ ਵੀ ਗੁੱਸਾ ਜਿਹਾ ਨਾ ਕਰੇ, ਤੇ ਮੇਰਾ ਸੁਭਾਅ ਥੋੜਾ ਜਿਹਾ ਰੁੱਖਾ, ਮੈਂ ਤਾਂ ਫਿਰ ਐਂ ਕਹਿਣੀ ਹੁੰਨੀ ਆ, ਮੈਥੋਂ ਲੇਲੇ ਪੇਪੇ ਜੇ ਨਹੀਂ ਹੁੰਦੇ ਵਾਲੇ।
ਕਿਵੇਂ ਮਰਜ਼ੀ ਕਰੀ ਜਿਹੜੀ ਤੇਰੀ ਵੀ ਸੱਸ ਐ ਤੇ ਮੇਰੀ ਵੀ ਸੱਸ ਐ, ਉਹੋ ਜੀ ਤੈਨੂੰ ਉਹੋ ਜੀ ਮੈਨੂੰ ਐ, ਆਪੇ ਗੱਲ ਕਰ ਲਈ।
ਆਪ ਹੀ ਬੇਬੇ ਗੁੱਸਾ ਚੜਾਉਂਦੀ ਹੈਗੀ, ਤੇ ਗੱਲਾਂ ਇਹੋ ਜਿਹੀਆਂ ਕਰਦੀ ਆ ਹੁਣ।
ਫਿਰ ਤੂੰ ਕਰਕੇ ਦੇਖ ਲੈ ਗੱਲ ਬੇਬੇ ਨਾਲ।
ਕਦੇ ਊਂ ਤਾਂ ਨਹੀਂ ਉਂਗਲ ਲਾਤੀ ਬੇਬੇ ਦੇ ਕਿਸੇ ਨੇ।
ਉਹ ਤਾਂ ਬੇਬੇ ਨੂੰ ਪੁੱਛ ਕੇ ਦੇਖ ਲੈ, ਹੁਣ ਤੂੰ ਵੀ ਗੱਲ ਕਰ ਲੈ, ਕੱਲੀ ਮੇਰੇ ਤੇ ਛੱਡਦਾ ਨਹੀਂ ਹੈਗੀ।
ਚੱਲ ਮੈਂ ਪੁੱਛ ਲੈਣੀ ਆ ਫਿਰ ਬੇਬੇ ਨੂੰ।
ਆਹੋ, ਤੂੰ ਤਾਂ ਮਹਿੰਦੀਆਂ ਨੂੰ ਤਿਆਰ ਹੋਈ ਬੈਠੀ, ਜੇ ਮੈਂ ਮਹਿੰਦੀ ਲਾਉਣੀ ਐ।
ਹੋਰ ਸਾਰੇ ਸ਼ੌਂਕ ਰਹਿ ਜਾਣਗੇ।
ਮਹਿੰਦੀ ਲਾ ਕੇ ਉਹੀ ਗੱਲ ਘਰੇ ਗੋਹੇ ਦੇ ਬੱਠਲ ਸਿੱਟ ਲਈ ਭੈਣੇ।
ਬੇਬੇ ਨਾਲ ਗੱਲ ਤਾਂ ਮੈਂ ਚੱਲ ਫੇਰ ਹੀ ਕਰਦੀ ਆ, ਪਹਿਲਾਂ ਮੈਂ ਫੋਨ ਤੇ ਗੱਲ ਕਰ ਲਾਂ, ਮੇਰੀ ਮਾਂ ਦਾ ਫੋਨ ਆਇਆ ਸੀਗਾ। ਕੰਮ ਜਿਹਾ ਨਿਬੇੜ ਕੇ ਫੇਰ ਹੀ ਕਰੂੰ ਗੱਲ ਬੇਬੇ ਨਾਲ ਤਾਂ ਮੈਂ।
ਮੈਨੂੰ ਲੱਗਦਾ ਬੇਬੇ ਦੇ ਪੇਕੀ ਬਾਗ ਗਈ, ਤਾਂ ਹੀ ਘਰ ਸੁੰਨਾ ਸੁੰਨਾ ਲੱਗਦਾ ਹੈਗਾ। ਹਰਪ੍ਰੀਤ, ਉਹ ਬੇਬੇ ਬਾਗ ਗਈ?
ਅੱਛਾ, ਤਾਂ ਹੀ ਐ ਗੱਲਾਂ ਜੀਆਂ ਕਰਦਾ ਹੋਣਾ ਉਹ ਕਿ ਮਾਂ ਬਿਨਾਂ ਘਰ ਸੁੰਨਾ ਸੁੰਨਾ ਲੱਗਦਾ, ਮਾਂ ਤਾਂ ਪੇਕੀ ਬਾਗੀ। ਮਾਂ ਨੂੰ ਤਾਂ ਇਹੀ ਕਿਹਾ ਸੀ, ਦੇਖ ਲੈ ਚੰਗੀ ਭਲੀ ਸੱਸ ਨੂੰਹਾਂ ਦੀ ਬਣਦੀ ਸੀ, ਜਿੰਨਾ ਚਿਰ ਫਰਕ ਨਹੀਂ ਪਾਇਆ ਓਨਾ ਚਿਰ ਤੂੰ ਹਟਿਆ ਨਹੀਂ।
ਉਹ ਜੇ ਬਾਗੀ ਵਿਚਾਰੀ ਆਪਦੀ ਕੀ ਗੱਲ ਹੈ ਪੇਕੀ, ਉਹ ਤੁਸੀਂ ਵੀ ਜਾ ਕੇ ਉਹਨੇ ਉਹ ਜਾਇਓ, ਫਿਰ ਕੀ ਗੱਲ ਹੈ?
ਬਾਗ ਕਿੱਥੇ ਗਈ? ਉਹ ਪਈ ਆ ਅੰਦਰ।
ਗਈ ਨਹੀਂ ਬੇਬੇ?
ਨਾ ਵੀ।
ਆਪ ਹੀ ਗਈ ਸੀ, ਮੈਂ ਕਿ ਜਾਣਾ ਹੈਗਾ।
ਪੁੱਛਿਆ ਸੀ ਮੈਨੂੰ, ਕਹਿੰਦੀ ਮੈਂ ਜਾਇਆ ਮਾਂ। ਮੈਂ ਆਖਿਆ ਬੇਬੇ ਹੁਣ ਅਸੀਂ ਤੀਆਂ 'ਚ ਜਾਇਆ ਕਰਾਂਗੇ, ਘਰੇ ਕੌਣ ਰਿਹਾ ਕਰੂਗਾ? ਮਾੜਾ ਮੋਟਾ ਘਰ ਦਾ ਕੰਮ ਦੇਖ ਲਿਆ ਕਰੇਂਗੀ, ਕੋਈ ਮਾੜੀ ਮੋਟੀ ਕੋਈ ਦਾਲ ਸਬਜ਼ੀ ਬਣਾ ਦਿਆ ਕਰੇਂਗੀ, ਚੀਰ ਲਿਆ ਕਰੇਂਗੀ।
ਅੱਛਾ, ਤੁਸੀਂ ਨਹੀਂ ਜਾਣ ਦਿੱਤੀ?
ਆਹੋ, ਮੈਂ ਹੀ ਕਹਿਤਾ, ਫਿਰ ਬੇਬੇ ਨੇ ਮੂੰਹ ਜਿਹਾ ਹੋਰੋਂ ਕਰ ਲਿਆ। ਬੇਬੇ ਕਹਿੰਦੀ ਮੈਨੂੰ ਤਾਂ ਕਿਹਾ ਸੀ ਮੁੰਡੇ ਨੇ ਵੀ ਤੂੰ ਵਗ ਜੀ।
ਉਹਨਾਂ ਵਿਚਾਰੀ ਇਹ ਮੂੰਹ ਨਹੀਂ ਹੋਰੂ ਕਰੂ ਤਾਂ ਹੋਰ ਕੀ ਕਰੂ, ਉਹਦਾ ਕਿਹੜਾ ਜ਼ੋਰ ਚੱਲਦਾ ਹੈ, ਤੁਹਾਡਾ ਤਾਂ ਜ਼ੋਰ ਹੈ।
ਨਾਲੇ ਫਿਰ ਮੈਂ ਫਿਰ ਬੇਬੇ ਨੂੰ ਮੈਂ ਕਿਹਾ ਸੀ ਵੀ ਤੂੰ ਅੱਜ ਵਗ ਜਾ ਤੇ ਕੱਲ ਨੂੰ ਮੁੜ ਕੇ ਆ ਜੀ। ਕਹਿੰਦੀ ਐ ਨਹੀਂ ਮੈਂ ਮੁੜ ਕੇ ਆਉਂਦੀ, ਤੇਰੇ ਨਾਨਕਿਆਂ ਦੇ ਕਿੰਨੇ ਤਾਂ ਘਰ ਹੈ, ਕਹਿੰਦੀ ਸਾਰੇ ਘਰਾਂ ਦੇ ਰਾਤ ਲਾ ਕੇ ਆਉਂਗੀ ਤੇ ਨਾਲੇ ਮੈਂ ਤੀਆਂ ਦੇਖ ਕੇ ਆਉਂਗੀ। ਬੇਬੇ ਤਾਂ ਹੁਣ 10-15 ਦਿਨ ਲਾਉਣ ਨੂੰ ਫਿਰਦੀ ਐ।
ਉਹ ਮੇਰੀ ਗੱਲ ਸੁਣ ਤੂੰ, ਪੁਰਾਣੇ ਬੰਦੇ ਨਾ ਛੇਤੀ ਛੇਤੀ ਤਾਂ ਗਰਾਂ ਜਾਂਦੇ ਨਹੀਂ, ਜੇ ਬਾਗ ਜਾਣੇ ਇਹਨਾਂ ਦਾ ਸੁਭਾਅ ਹੁੰਦਾ ਹੈ, ਕਈ ਦਿਨ ਲਾ ਕੇ ਆਉਂਦੇ ਨੇ।
ਉਹ ਫਿਰ ਬਾਅਦ ਚ ਵਗ ਜੇ, ਇਹਨੂੰ ਆਖਿਆ ਤੀਆਂ ਤੋਂ ਬਾਅਦ ਚ ਵਗ ਜੀ, ਮਗਰੋਂ ਜਾਇਆ ਹੀ ਭਾਵੇਂ 15 ਲਾਈ ਭਾਵੇਂ 20 ਦਿਨ ਲਾਈ ਆਈ, ਕੰਮ ਕਰ ਲਿਆ ਕਰਾਂਗੀਆਂ ਅਸੀਂ।
ਉਹ ਚਲ ਉਹਨੂੰ ਵੀ ਐ ਹੂ, ਵਿਚਾਰੀ ਦੇ ਮਨ 'ਚ ਗੱਲ ਉੱਠੀ ਹੂ ਵੀ ਮੈਂ ਵੀ ਤੀਆਂ 'ਚ ਜਾਊਂ, ਕੀ ਗੱਲ ਐ, ਉਸ ਘਰ ਦੀ ਧੀ ਐ, ਉਸ ਪਿੰਡ ਦੀ ਧੀ ਐ, ਫਿਰ ਕੀ ਗੱਲ ਐ।
ਉਹੀ ਗੱਲ, ਬੁੜੀਆਂ ਨੂੰ ਤਾਂ ਹੁਣ ਰੀਸ ਹੋਈ ਪਈ ਐ, ਸਾਰੀ ਗੱਲ ਉੱਥੇ ਹੀ ਮੁੱਕਦੀ ਐ, ਮੁੱਕਦੀ ਐ। ਮੈਂ ਤੈਨੂੰ ਦੱਸ ਦੰਦੀ ਆ, ਬੇਬੇ ਹੁਣ ਐ ਕਹਿੰਦੀ ਐ, ਪਤਾ ਨੀ ਤੇ ਕਿਸੇ ਦੇ ਮਗਰ ਲੱਗ ਗਈ, ਪਤਾ ਨੀ ਕਿਸੇ ਨੇ ਕਹਿਤਾ ਵੀ ਨੂੰਹਾਂ ਤਾਂ ਜਾਇਆ ਹੁੰਦੀਆਂ ਭਾਈ ਛੁੱਟੀਆਂ ਵੇਲੇ, ਤੇ ਹੁਣ ਬੁੜੀਆਂ ਜਾਇਆ ਕਰੋ ਸਾਉਣ ਚ ਤੀਆਂ ਦੇਖਣ। ਆ ਨਵੀਂ ਰਿਵਾਜ ਚਲਾਤਾ ਹੁਣ।
ਉਹ ਰਿਵਾਜ ਕਾਹਦੇ ਨੇ?
ਹਾਂ, ਰਿਵਾਜ ਹੀ ਐ।
ਤੁਸੀਂ ਵੀ ਰਿਵਾਜ ਚਲਾਈ ਐ ਫਿਰ, ਬੱਚਿਆਂ ਨੂੰ ਛੁੱਟੀਆਂ ਮਗਰੋਂ ਮਿਲਦੀਆਂ ਨੇ, ਪਹਿਲਾਂ ਪੇਕੀ ਜਾਣ ਦੀ ਤਿਆਰੀ ਕਰ ਲੈਣੀ ਹੋ, ਉਹ ਜਾਣਾ ਤੁਸੀਂ ਵੀ ਬਹਾਨੇ ਨਾਲ ਪੇਕੀ ਹੁੰਦਾ ਹੈ।
ਹਾਂ, ਉਹ ਫਿਰ ਸਾਡੇ ਤਾਂ ਜਵਾਕ ਪੜਨ ਲੱਗ ਜਾਂਦੇ, ਫਿਰ ਤਾਂ ਨਹੀਂ ਜਾਇਆ ਜਾਂਦਾ ਮੁੜ ਕੇ। ਬੇਬੇ ਦਾ ਦੱਸ ਕਿਹੜਾ ਜਵਾਕ ਪੜਦਾ ਵੀ ਹੁਣ ਤੂੰ ਬੀਏ ਕਰਨ ਲੱਗੇਗਾ ਇੱਥੇ, ਕਦੋਂ ਮਰਜ਼ੀ ਵਗ ਜੇ, ਬੇਬੇ ਨੇ ਤੈਨੂੰ ਪਰੌਂਠੇ ਲਾ ਕੇ ਦੇਣੇ ਆ।
ਉਹ ਮੇਰੀ ਗੱਲ ਸੁਣ, ਨਹੀਂ ਅਸੀਂ ਬੀਏ ਕਰੀ, ਪੜ੍ਹੇ ਤਾਂ ਅਸੀਂ ਹੈਗੀ ਆ, ਸਾਨੂੰ ਵੀ ਪੜ੍ਹਾਈ ਐ, ਸਭ ਸਮੇਂ ਦੀਆਂ ਗੱਲਾਂ ਹੁੰਦੀਆਂ ਨੇ। ਉਹ ਜੇ ਬੇਬੇ ਦਾ ਮਨ ਕਰਦਾ ਜਾਣ ਨੂੰ ਜਾਇਆ ਆਉਣ ਤੇ ਕੀ ਐਡੀ ਵੱਡੀ ਗੱਲ ਐ।
ਮੈਂ ਤਾਂ ਫਿਰ ਗੱਲ ਨਿਮੇੜਤੀ, ਮੈਂ ਤਾਂ ਬੇਬੇ ਨੂੰ ਕਹਿਤਾ, ਮੈਂ ਤੂੰ ਆਪਦੇ ਪੇਕੀ ਵਗ ਜਾ, ਮੈਂ ਆਪਦੇ ਵਗ ਜਾਨੀ ਆ, ਰਾਜਵੀਰ ਆਪਦੇ ਪੇਕੀ ਵਗ ਜਾਂਦੀ ਆ, ਤੰਨੀ ਵਗ ਜਾਨੀਆਂ, ਤੂੰ ਖਾ ਲਈ ਫਿਰ ਕੀ ਦੀਆਂ ਪੱਕੀਆਂ ਖਾਇਆ ਕਰੇਂਗਾ ਪਰੌਂਠੇ।
ਉਹ ਮੈਨੂੰ ਪਤਾ ਹੀ ਐ, ਤੁਸੀਂ ਤਾਂ ਮਿਹਣੇ ਦੇਣੇ ਸ਼ੁਰੂ ਕਰਤੇ ਮੇਰੀ ਮਾਂ ਨੂੰ ਹੈ।
ਹਾਂ, ਮਿਹਣੇ ਦੇਗੇ ਨਾ। ਵਧੀਆ ਸੀ ਬੇਬੇ, ਚੰਗੀ ਭਲੀ ਸੀ ਬੇਬੇ ਨੂੰ ਜਿਵੇਂ ਕਹਿੰਦੇ ਸੀ ਬੇਬੇ ਉਵੇਂ ਕਰਦੀ ਸੀ। ਆ ਤੈਂ ਕੱਲ ਇਹੋ ਜਿਹੀਆਂ ਉਂਗਲਾਂ ਲਾਈਆਂ ਜਮਾ ਉਹੀ ਗੱਲ ਬੁੜੀ ਉਹੀ ਗੱਲ ਮੂੰਹ ਹੀ ਨਹੀਂ ਬੋਲਦੀ। ਹੁਣ ਤਾਂ ਉਹ ਆਪਦੀ ਮਰਜ਼ੀ ਕਰਨ ਲੱਗ ਗਈ।
ਉਹ ਕੋਈ ਮੈਂ ਉਂਗਲਾਂ ਹੀ ਲਾਈਆਂ, ਉਹਨੇ ਵਿਚਾਰੀ ਨੇ ਮੈਨੂੰ ਪੁੱਛ ਲਿਆ, ਮੈਂ ਇਹਨੂੰ ਹਾਂ ਕਹਿਤੀ।
ਹੂੰ।
ਮੈਂ ਕਿਹਾ ਲੈ ਇਹ ਤਾਂ ਛੁੱਟੀਆਂ 'ਚ ਵਗ ਜਾਂਦੀ ਆ ਬੇਬੇ, ਤੂੰ ਵੀ ਜਾਇਆ, ਤੇਰਾ ਵੀ ਮਨ ਕਰਦਾ ਪੇਕੀ ਜਾਣ ਨੂੰ।
ਆਹੋ, ਤੈਨੂੰ ਤਾਂ ਸਮਾਨ ਦੀ ਤਕਲੀਫ ਹੋ ਗਈ ਵੀ ਬੇਬੇ ਇਹਨਾਂ ਨੂੰ ਸਮਾਨ ਦਵਾ ਲਈ ਤੇ ਫਿਰ ਤੀਆਂ ਚ ਜਾਇਆ ਕਰਨਗੀਆਂ, ਲੈ ਪਾ ਲੈਣ ਕਿੱਥੇ ਪਾਉਂਦੀਆਂ ਸਮਾਨ, ਮੈਂ ਬੇਬੇ ਨੂੰ ਪੇਕੀ ਭੇਜਦਾ ਨਾ, ਬੇਬੇ ਪੇਕੀ ਵਗ ਜੂ, ਅਸੀਂ ਸਮਾਨ ਅੰਦਰ ਅਲਮਾਰੀ ਚ ਡਾ ਕੇ ਧਰ ਦਨੇ, ਸਾਥੋਂ ਕਿਹੜਾ ਜਾਇਆ ਜੂ। ਜੇ ਤੀਆਂ ਚ ਵਗ ਜਾ ਕਰਾਂਗੇ ਫਿਰ ਘਰ ਦੇ ਕੰਮ ਰਹਿ ਜਾ ਕਰਨਗੇ।
ਉਹ ਤੈਨੂੰ ਤਾਂ ਕੰਮਾਂ ਦੀ ਹੋਈ ਪਈ ਐ।
ਹਾਂ, ਫਿਰ ਦੇਖ
ਉਹ ਮੇਰੀ ਮਾਂ ਕਿਹੜਾ ਕੋਈ ਮੁੱਲ ਲਿਆਂਦੀ ਐ, ਉਹਦੇ ਵੀ ਤਾਂ ਪੇਕੇ ਹੈਗੇ ਨੇ।
ਰਾਜਵੀਰ ਦੀ ਮਰਜ਼ੀ ਹੈ, ਰਾਜਵੀਰ ਨੇ ਜਾਣਾ ਉਹ ਵਗ ਜੂ, ਮੈਂ ਤਾਂ ਆਪ ਜਾਊਂਗੀ, ਫਿਰ ਮੈਂ ਵੀ ਵਗ ਜੂੰਗੀ, ਸਾਰੀਆਂ ਹੀ ਵਗ ਜਾਊਂਗੀਆਂ, ਦੇਖ ਆਵਾਂਗੀਆਂ ਪੇਕੀ ਤੀਆਂ। ਮੈਂ ਵੀ ਨਹੀਂ ਦੇਖੀਆਂ, ਬਾਹਲੇ ਸਾਲ ਹੋ ਗਏ ਦੇ ਪੇਕਿਆਂ ਦੀਆਂ ਤੀਆਂ, ਮੈਨੂੰ ਤਾਂ ਆਪ ਜੀ ਕਰਦਾ ਮੇਰਾ।
ਉਹ ਮੈਂ ਸਮਝ ਗਿਆ ਤੁਹਾਡੀ ਦੋਨਾਂ ਦੀ ਗੱਲ।
ਹੂੰ।
ਸੁਣ, ਤੁਸੀਂ ਤਾਂ ਦੋਨੇ ਭੈਣਾਂ ਨੇ ਕਰ ਰੱਖਿਆ ਇੱਕ ਆ। ਮੇਰੀ ਮਾਂ ਨੂੰ ਪੇਕੀ ਜਾਣ ਨਹੀਂ ਦੇਣਾ, ਮੈਨੂੰ ਪਤਾ ਹੀ ਐ ਤੁਸੀਂ ਕਿੱਥੇ ਜਾਣ ਦੇਣੀ ਹੋ।
ਉਹ ਜਾਇਆ ਵੇ ਮੰਗਰੋਂ, ਅਸੀਂ ਕਿਹੜਾ ਰੋਕਿਆ, ਐਵੇਂ ਤੂੰ ਤਾਂ ਬਿਨਾਂ ਗੱਲ ਤੋਂ ਗੱਲ ਪੀਂਘ ਜੀ ਪਾ ਕੇ ਬਹਿ ਜਾਣਾਗਾ।
ਕੰਮ ਕੰਮ ਕੰਮ, ਸਾਰਾ ਦਿਨ ਕੰਮ ਕੰਮ ਕਰੀ ਜਾਂਦੀਆਂ। ਉਹ ਮਰਿਆਂ ਵੀ ਤਾਂ ਕੰਮ ਮੁੱਕ ਹੀ ਜਾਂਦੇ ਨੇ, ਫੇਰ ਕੌਣ ਕਰੂਗਾ? ਮੇਰੀ ਮਾਂ ਨੇ ਬਥੇਰਾ ਘੱਟਾ ਢੋਇਆ, ਹੁਣ ਸਾਰੀ ਉਮਰ ਹੀ ਤੁਹਾਡੇ ਕੰਮ ਕਰੀ ਜਾਵੇ ਉਹ।
ਕਰ ਲਈ ਕੁੜੇ ਬੇਬੇ ਨਾਲ ਗੱਲ?
ਬੇਬੇ ਨਾਲ ਗੱਲ ਕਿੱਥੋਂ ਕਰ ਲਈ, ਉਹ ਮੇਰੀ ਮਾਂ ਦਾ ਫੋਨ ਆ ਗਿਆ, ਮੈਂ ਉਹਦੇ ਨਾਲ ਗੱਲ ਕਰਨ ਲੱਗ ਗਈ।
ਹਾਂ, ਕੀ ਕਹਿੰਦੀ ਸੀ ਹੁਣ ਮਾਸੀ?
ਉਹ ਤਾਂ ਹੀ ਪੁੱਛਦੀ ਸੀ ਤੀਆਂ ਬਾਰੇ, ਮੈਂ ਤਾਂ ਫਿਰ ਦੱਸਤਾ ਮੇਰੀ ਮਾਂ ਨੂੰ, ਤੈਨੂੰ ਪਤਾ ਤਾਂ ਹੈਗਾ ਮੈਂ ਹਰੇਕ ਗੱਲ ਦੱਸਦੀ ਹੁੰਨੀ ਆ।
ਹਾਂ
ਮੈਂ ਕਿਹਾ ਪਹਿਲਾਂ ਤਾਂ ਸਾਨੂੰ ਸਮਾਨ ਦਬਾ ਲਈ, ਮੈਂ ਕਿਹਾ ਮੈਨੂੰ ਹਰਪ੍ਰੀਤ ਨੇ ਦੱਸਿਆ ਬੇਬੇ ਮੇਰੀ, ਤੇ ਮੈਂ ਕਿਹਾ ਹੁਣ ਜਦੋਂ ਅਸੀਂ ਤੀਆਂ ਨੂੰ ਤਿਆਰ ਹੋ ਗਈਆਂ ਦੋਨੇ, ਤੇ ਮੈਂ ਕਿਹਾ ਹੁਣ ਕਹਿੰਦੀ ਮੈਂ ਤਾਂ ਆਪਦੇ ਪੇਕੀ ਜਾਂਦੀ ਆ।
ਹਾਂ ਹਾਂ
ਲੈ ਮੇਰੀ ਮਾਂ ਕਹਿੰਦੀ ਇਹ ਫਿਰ ਚੰਗੀ ਗੱਲ ਆ ਤੇਰੀ ਸੱਸ ਦੀ।
ਹਾਂ, ਫਿਰ ਹੁਣ ਆਪਣੇ ਕੀ ਸਾਰੇ ਭੈਣੇ, ਮੈਂ ਤਾਂ ਤੇਰੇ ਬਾਈ ਨਾਲ ਵੀ ਬੁਲਾਈ ਉਹ ਕਰੇ, ਤੇਰੇ ਬਾਈ ਨੇ ਕਰਿਆ ਭੈਣੇ ਜਿੰਨਾ ਕੰਮ ਕਰੇ ਉਹਨੇ, ਉਸੇ ਨੇ ਨਜ਼ਰ ਲਾਈ ਐ, ਕਹਿੰਦਾ ਬੇਬੇ ਤੁਹਾਡਾ ਬਾਹਲਾ ਕਰਦੀ ਐ।
ਆਹੋ, ਮੈਨੂੰ ਤਾਂ ਇਹ ਲੱਗਦਾ ਹਰਪ੍ਰੀਤ ਬੇਬੇ ਮੰਗਰ ਲਾ ਲਈ ਉਹਨੇ ਅੜਗੇ ਬਾਈ ਨੇ।
ਹਾਂ।
ਵੇ ਮੁੰਡਿਆ ਵੀ ਆਗ ਲਾ ਲੋ।
ਬੇਬੇ ਕੀ ਕਹਿਣੀ ਹੈ ਹੁਣ?
ਕੀ ਕਹਿਣਾ ਸੀਗਾ, ਮੈਂ ਆਂਦੀ ਸੀਗੀ, ਮੈਂ ਕਿਹਾ ਮੈਂ ਚਾਰ ਦਿਨ ਆਪਦੇ ਪਿੰਡ ਜਾ ਆਂਦੀ ਤੇ ਨਾਨਕੀ।
ਉਹ ਬੇਬੇ, ਮੈਂ ਤੈਨੂੰ ਕਿੱਦੇ ਦਾ ਕਹੀ ਜਾਣਾ ਵੀ ਵਗ ਜਾ ਵਗ ਜਾ, ਉਹਨਾਂ ਦੇ ਕੋਈ ਤੂੰ ਸਾਈਨ ਕਰਾਉਣੀ ਹੈਗੀ ਦੱਸ?
ਹਾਂ, ਹੋਰ ਉਹ ਕਹਿੰਦੀਆਂ ਕਿ ਜਾ ਨਾ ਸਸਤੀਆਂ ਦੇਖਾਂਗੀਆਂ,
ਤੂੰ ਜਦੋਂ ਉਹਨਾਂ ਨੂੰ ਪੁੱਛਦੀ ਹੈ, ਤੈਨੂੰ ਪੁੱਛਣ ਦੀ ਉਹਨਾਂ ਨੂੰ ਲੋੜ ਕੀ ਪੈਂਦੀ ਹੈ? ਜਦੋਂ ਉਹ ਜਾਂਦੀਆਂ ਨੇ ਤੈਨੂੰ ਪੁੱਛ ਕੇ ਜਾਂਦੀਆਂ? ਆਪ ਤਾਂ ਉਹ ਆਰਾਮ ਨਾਲ ਉਹੀ ਤੁਰ ਜਾਂਦੇ ਜਦੋਂ ਉਹਨਾਂ ਦਾ ਜੀ ਕਰਦਾ ਹੈਗਾ।
ਫਿਰ ਤਾਂ ਵੀ ਪੁੱਛਣਾ ਤਾਂ ਪੈਂਦਾ, ਆਖਣੀ ਕਿੱਧਰ ਜਾਨੀ ਐ, ਫਿਰ ਉਦੋਂ ਦੱਸਣਾ ਹੀ ਪਊਗਾ।
ਉਹ ਬੇਬੇ, ਜੇ ਤੂੰ ਉਹਨਾਂ ਨੂੰ ਜਾਏਂਗੀ ਨਾ, ਪੁੱਛ ਕੇ ਸਾਈਨ ਕਰਾ ਕੇ ਜਾਏਂਗੀ, ਉਹ ਨਹੀਂ ਤੈਨੂੰ ਜਾਣ ਦਿੰਦੀਆਂ। ਤੈਨੂੰ ਪਤਾ ਉਹਨਾਂ ਨੂੰ ਕੀ ਹੈ? ਉਹਨਾਂ ਨੂੰ ਤਾਂ ਕੰਮ ਦਾ ਹੈ ਵੀ ਸਾਡਾ ਕੰਮ ਕੌਣ ਕਰੂਗਾ। ਕੰਮ ਪਿਆਰਾ, ਚੰਮ ਨਹੀਂ ਪਿਆਰਾ।
ਆਹੋ, ਕੰਮ ਹੀ ਆਦੀਆਂ, ਅਸੀਂ ਤੀਆਂ ਚ ਬਾਜਾ ਕਰਾਂਗੀਆਂ, ਇਹ ਬੁੜੀ ਆਪੇ ਦਾਲ ਧਰਿਆ ਕਰੂ, ਰੋਟੀਆਂ ਪਕਾ ਲਿਆ ਕਰੂ ਸਾਡੇ ਆਉਂਦਿਆਂ ਨੂੰ।
ਹਾਂ,
ਹੁਣ ਤਾਂ ਕਹਿੰਦੀ ਕਿ ਆਟਾ ਗੁੰਨਿਆ ਕੋਈ, ਫਿਰ ਐ ਕਹਦੇ ਕਰਨਗੇ ਪਕਾ ਹੀ ਲੈ ਬੇਬੇ ਚਲੋ।
ਉਹ ਬੇਬੇ ਸਾਰੇ ਕੰਮ ਤੇ ਇੱਥੋਂ ਤੱਕ ਕਰਾਉਂਦੀਆਂ ਨੇ ਉਹ, ਬੇੜੇ ਬੜਾ ਕੇ ਕਿਤੇ ਕੁਛ ਕਰਾ ਲਿਆ, ਕਿਤੇ ਕੁਛ ਕਰਾ ਲਿਆ।
ਹਾਂ,
ਉਹਦਾ ਕੰਮ ਨਾ ਔਖੀਆਂ ਹੋ ਜਾਣਗੀਆਂ। ਤੈਨੂੰ ਕਿੱਥੇ ਜਾਣ?
ਤਾਂ ਇਹਦੇ ਜਾਣ ਨਹੀਂ ਦਿੰਦੀਆਂ।
ਹਾਂ, ਤੈਨੂੰ ਕਿੱਥੇ ਜਾਣਾ? ਜਦੋਂ ਮੈਂ ਤੈਨੂੰ ਕਿਹਾ ਸੀਗਾ, ਤੂੰ ਉਹਦੀ ਤੁਰ ਜਾਂਦੀ ਚੱਕ ਕੇ ਝੋਲਾ, ਤੂੰ ਉਹਨਾਂ ਨੂੰ ਪੁੱਛਣਾ ਹੀ ਨਹੀਂ ਸੀਗਾ।
ਹੁਣ ਉਹ ਤਾਂ ਬਰੜ ਬਰੜ ਕਰੀ ਜਾਂਦੀ ਐ ਹਰਪ੍ਰੀਤ ਤਾਂ।
ਉਹ ਤਾਂ ਤੈਨੂੰ ਜਾਣ ਨਹੀਂ ਦੀ, ਮੇਰੇ ਨਾਲ ਤਾਂ ਨਾ ਗੱਲ ਹੋਈ ਐ, ਉਹ ਕਿੱਥੇ ਜਾਣ ਦਿੰਦੀ ਐ। ਤੇ ਤੂੰ ਰਾਜਵੀਰ ਨੂੰ ਪੁੱਛਿਆ?
ਨਾ, ਰਾਜਵੀਰ ਨੂੰ ਹਜੇ ਪੁੱਛਿਆ ਹੀ ਨੀ ਗਾ, ਪੁੱਛੂੰਗੀ ਹਜੇ।
ਉਹ ਮੇਰੀ ਗੱਲ ਸੁਣ ਲੈ, ਤੈਨੂੰ ਭਾਵੇਂ ਦੀ ਹਾਂ ਕਹੇ, ਭਾਵੇਂ ਉਹ ਨਾ ਕਹੇ, ਤੇ ਤੂੰ ਚੁੱਪ ਕਰਕੇ ਤੁਰ ਜੀ ਜੇ ਮੇਰੀ ਮੰਨਦੀ ਐ। ਜਿਹਨੇ ਸਾਈਨ ਕਰਾਉਣੇ ਉਹਨਾਂ ਨੂੰ ਪੁੱਛ ਕੇ ਜਾਈਂ, ਫਿਰ ਤੈਨੂੰ ਜਾਣ ਦਿੰਦੀਆਂ ਇਹ।
ਫਿਰ ਦੋਨੇ ਜਾਣੀਆਂ ਏਕਾ ਕਰ ਲੈਣਗੀਆਂ, ਫਿਰ ਇਹਨਾਂ ਨੇ ਮੈਨੂੰ ਸਿਆਣਨਾ ਨਹੀਂ, ਬੁਲਾਉਣਾ ਨਹੀਂ।
ਉਹ ਸਿਆਣਾਂ ਨੂੰ ਕੀ ਕਰ ਦੇਣਗੇ? ਤੇਰਾ ਤੇਰਾ ਘਰ ਹੈ, ਤੂੰ ਉਹਨਾਂ ਤੋਂ ਐਵੇਂ ਡਰੀ ਜਾਨੀ ਹੈਗੀ।
ਚੱਲ ਮੈਂ ਤਾਂ ਐਂ ਆਦੀ ਸੀਗੀ, ਫਿਰ ਹੁਣ ਮੈਂ ਵਗ ਜਾ?
ਲੈ, ਮੈਂ ਤਾਂ ਤੈਨੂੰ ਕਿੱਦੇ ਦਾ ਕਹੀ ਨਾ ਵਗ ਜਾ, ਜਦੋਂ ਤੈਨੂੰ ਮੈਂ ਕਹੀ ਜਾਣਾ, ਤੂੰ ਉਹਨੂੰ ਡਰਦੀ ਕਿਹੜੀ ਗੱਲ ਤੋਂ ਡਰਦੀ ਐ?
ਦੁਬਾਰੇ ਪੁੱਛ ਲਾਨੀ ਆ ਵੀ ਮੈਂ ਤਾਂ ਗੁਰਲਾਲ ਕਹਿੰਦਾ ਵਗ ਜਾ।
ਚੰਗਾ ਚੰਗਾ, ਤੂੰ ਤਾਂ ਮੈਨੂੰ ਪਤਾ ਜਿੰਨਾ ਚਿਰ ਉਹ ਸਾਈਨ ਨਹੀਂ ਨਾ ਕਰਦੀਆਂ, ਓਨਾ ਚਿਰ ਤੂੰ ਤੁਰਦੀ ਨਹੀਂ ਹੈਗੀ। ਬੇਬੇ, ਮੇਰਾ ਕੀ ਹੈਗਾ, ਮੈਂ ਤੈਨੂੰ ਕਹਿਤਾ, ਤੇਰੀ ਮਰਜ਼ੀ ਹੈ ਜਾਣਾ ਨਾ ਜਾਣਾ, ਠੀਕ ਹੈ? ਮੇਰੇ ਨਾਲੋਂ ਜ਼ਿਆਦਾ ਸਿਆਣੀ ਐ।
ਆਹੋ, ਤੂੰ ਤਾਂ ਕੀ ਕਹਿਣਾ।
ਉਹ ਤੈਨੂੰ ਤਾਂ ਹੁਣ ਐ ਹੈ ਵੀ ਜੇ ਮੈਂ ਕਹਿੰਦਾ ਦੋ ਦਿਨ ਬਾਗੀ ਪੇਕੀ, ਮਗਰੋਂ ਮੈਨੇ ਰੋਟੀ ਨਹੀਂ ਦੇਣੀ। ਉਹ ਇਹਨਾਂ ਦੀ ਕੀ ਜ਼ਰੂਰਤ ਹੈ ਵੀ ਰੋਟੀ ਨਾ ਦੇਣੀ ਬੇਬੇ ਤੈਨੂੰ ਇਹ?
ਹੋਰ ਆਈ ਐ, ਰੁੱਸ ਜਾਣਗੀਆਂ।
ਚੰਗਾ ਫਿਰ, ਜੇ ਤੈਨੂੰ ਇਹਨਾਂ ਦੇ ਰੋਸਣ ਦਾ ਨਾ, ਫਿਰ ਇਹਨਾਂ ਨੂੰ ਪੁੱਛ ਕੇ ਜਾਈਂ। ਜਿੱਦੇ ਤੈਨੂੰ ਇਹਨਾਂ ਨੇ ਅੰਗੂਠਾ ਲਾਇਆ, ਸਾਈਨ ਕਰੇ ਨਾ, ਉਦੇ ਤੂੰ ਵਗ ਜੀ, ਤੂੰ ਵੀ ਐਵੇਂ ਜਾਂਦੀ ਨਹੀਂ।
ਹੋਰ ਕੀ ਹੈ, ਮੈਂ ਵੀ ਇਹਨਾਂ ਦੇ ਅੰਗੂਠਾ ਲਵਾਏ ਬਿਨਾਂ ਜਾਂਦੀ ਨਹੀਂ।
ਚੰਗਾ ਫਿਰ ਰਾਜਵੀਰ ਨੂੰ ਪੁੱਛ ਲਈ, ਕੁਛ ਤਾਂ ਤੈਨੂੰ ਕਹੂਗੀ।
ਆਹੋ, ਉਹਨੂੰ ਪੁੱਛ ਲੂੰਗੀ, ਚੱਲ ਫਿਰ ਚੰਗਾ, ਉਹਨੂੰ ਪੁੱਛ ਕੇ ਵਗ ਜੂੰਗੀ। ਹੁਣ ਉਹੀ ਗੱਲ ਗੁਰਲਾਲ ਵਾਲੀ, ਇਹ ਕਿੱਥੋਂ ਜਾਣ ਦਿੰਦੀਆਂ, ਇਹ ਕੰਮ ਭਾਲਦੀਆਂ ਵੀ ਕੰਮ ਕਰੇ। ਕੰਮ ਆ ਤੂੰ ਔਖੇ ਹੋਇਆ ਪਿਆ ਗਰਮੀ 'ਚ ਕਰਨਾ। ਗਰਮੀ 'ਚ ਪਤਾ ਕਿੰਨਾ ਔਖਾ ਕੰਮ ਕਰਨਾ, ਚੁੱਲ੍ਹੇ ਮੂਹਰੇ ਖੜਨਾ। ਵੀ ਅਸੀਂ ਤਾਂ ਪਾ ਕੇ ਸੂਟ ਬਾਟ ਟੱਪ ਜਾ ਕਰਾਂਗੀਆਂ, ਆਪੇ ਬੁੜੀ ਕਰੀ ਜਾਇਆ ਕਰੂ ਕੰਮ ਮਗਰੋਂ।
ਮੈਂ ਤੈਨੂੰ ਕੱਲ ਵੀ ਕਿਹਾ ਸੀ ਵੀ ਬਾਈ ਨੂੰ ਖਿੱਚ ਕੇ ਰੱਖਿਆ ਕਰੂੰ, ਵੀ ਲੱਗਦਾ ਜਿਹਾ ਰਹਿੰਦਾ ਮਾੜੀ ਮਾੜੀ ਗੱਲ ਪਿੱਛੇ।
ਹਾਂ, ਨਹੀਂ ਹੋਰ ਉਸੇ ਨਹੀਂ ਕਰੇ, ਆਪਣੀ ਤਾਂ ਇੰਨੀ ਬਣਦੀ ਸੀ ਤੰਨਾਂ ਦੀ ਸੱਸ ਨੂੰਹਾਂ ਦੀ, ਤੇ ਉਹਨੇ ਉਹੀ ਗੱਲ ਨਜ਼ਰ ਵਾਂਗੂ ਨਜ਼ਰੀ ਲਾਤੀ ਭੈਣੇ।
ਆ ਹੁਣ ਖੁੱਲੜਾ ਗੁੱਸਾ ਤਾਂ ਆਉਣਾ ਹੀ ਆ, ਹੁਣ ਗੁੱਸਾ ਚੜਿਆ ਪੈਣ ਤਾਂ ਹੀ ਦੱਸਤਾ ਵੀ ਬੇਬੇ ਪੇਕੀ ਜਾਂਦੀ ਆ, ਤੇ ਹੁਣ ਫਿਰ ਲੜੂੰਗੀ ਮੈਂ ਬੇਬੇ ਨਾਲ, ਹੋਰ ਕੀ ਕਰੂੰਗੀ?
ਭੈਣੇ ਲੜ ਕੁਛ ਮਰਜ਼ੀ ਕਰ, ਮੈਂ ਤਾਂ ਤੈਨੂੰ ਉਹਦੀ ਆਖਿਆ ਸੀ ਗੱਲ ਕਰ ਲਾ, ਫਿਰ ਤੂੰ ਐ ਕਹਿੰਦਾ ਨਹੀਂ ਮਾਸੀ ਨਾਲ ਤਾਂ ਫੇਰ ਗੱਲ ਕਰ ਲਾਂਗੀ।
ਚੱਲ ਆਏ ਹਰਪ੍ਰੀਤ, ਕਈ ਵਾਰੀ ਊਂ ਵੀ ਡਿੱਕਾ ਲੱਗ ਜਾਂਦਾ, ਚੱਲ ਤੀਆਂ ਵੀ ਨਾ ਤੜ ਗਿਆ ਊਂ ਵੀ ਸਰ ਜੂਗਾ। ਗੱਲ ਆਏ ਆ, ਬੇਬੇ ਨੇ ਮੌਕੇ ਤੇ ਐ ਨਹੀਂ ਸੀ ਕਰਨੀ ਆਪਣੇ ਨਾਲ।
ਆਹੋ, ਨਾਲੇ ਫਿਰ ਤੀਆਂ ਦੀ ਵੀ ਭੈਣੇ ਕੋਈ ਉਮਰ ਹੁੰਦੀ ਹੈ, ਕੋਈ ਟਾਈਮ ਹੁੰਦਾ ਹੈ।
ਕੋਈ ਉਮਰ ਹੁੰਦੀ ਆ, ਹਾਂ।
ਆਪਣੀ ਤਾਂ ਹੁਣ ਉਮਰ ਹੈ ਦੇਖਣ ਦੀ, ਜਾਣ ਦੀ।
ਐਦੋਂ ਬਾਅਦ ਕੀ ਸੋਹਣੀਆਂ ਲੱਗਣਗੀਆਂ ਤੀਆਂ ਚ ਜਾਂਦੀਆਂ ਆਪਾਂ।
ਹਾਂ, ਨਾ ਹੁਣ ਫਿਰ ਬੇਬੇ ਵਾਂਗੂ ਨੂੰਹਾਂ ਦੇ ਮੂਹਰੇ ਜਾਵਾਂਗੇ।
ਹੋਰ ਬੇਬੇ ਨੇ ਤਾਂ ਉਹੀ ਗੱਲ ਕਰਤੀ।
ਬੇਬੇ ਤਾਂ ਭੈਣੇ ਜਿੱਦ ਕਰਦੀ ਹੈ, ਬੇਬੇ ਤਾਂ ਐਂ ਕਹਿੰਦੀ ਹੈ ਵੀ ਤੁਸੀਂ ਗਈਆਂ ਛੁੱਟੀਆਂ 'ਚ ਤੇ ਮੈਂ ਜਾਂਦੀ ਆ ਸਾਉਣ 'ਚ। ਮੈਂ ਕਿਹਾ ਸਾਉਣ 'ਚ ਜਦੋਂ ਉਹੀ ਗੱਲ ਤੇਰੀ ਸੱਸ ਤੋਰਦੀ ਸੀ, ਉਦੋਂ ਤੂੰ ਵੀ ਜਾਂਦੀ ਹੋਏਂਗੀ।
ਹਰਪ੍ਰੀਤ ਦੇਖ ਲਈ, ਮੇਰੇ ਵਾਲੀ ਗੱਲ ਸੱਚੀ ਹੈ, ਬੇਬੇ ਦੇ ਕਿਸੇ ਨੇ ਉਂਗਲ ਲਾਈ ਹੈ, ਚਾਹੇ ਤਾਂ ਬਾਈ ਨੇ ਲਾਈ ਹੈ, ਚਾਹੇ ਕਿਸੇ ਨੇ ਹੋਰ ਲਾਈ ਹੈ।
ਮੈਨੂੰ ਤਾਂ ਸ਼ੀਲਾ ਤਾਈ ਤੇ ਸ਼ੱਕ ਹੈ, ਉਹ ਕਰਦੀ ਇਹੋ ਜਿਹੇ ਕੰਮ।
ਜਦੋਂ ਬੇਬੇ ਮੈਨੂੰ ਚੂੜੀਆਂ ਦਬਾਉਣ ਗਈ ਆ, ਉਦੋਂ ਪਰੇ ਜੇ ਬੈਠੀਆਂ ਗੱਲਾਂ ਕਰੀ ਜਾਂਦੀਆਂ ਸੀ, ਆਏ ਨਹੀਂ ਮੈਨੂੰ ਪਤਾ ਵੀ ਮੈਂ
ਹਾਂ, ਪੱਕਾ ਆ ਕਰ ਲਾ ਕੰਮ, ਚੜਾ ਲਿਆ ਚੂੜੀਆਂ, ਹੋਰ ਵਗ ਜਾ ਸ਼ੀਲਾਂ ਦੇ। ਕਰਤਾ ਸ਼ੀਲਾਂ ਨੇ ਕੰਮ, ਸ਼ੀਲਾਂ ਨੇ ਲਾ ਕੇ ਤੋਰਤੀ ਉਂਗਲ ਵੀ ਤੇਰੀਆਂ ਨੂੰਹਾਂ ਹੁਣ ਤੀਆਂ 'ਚ ਜਾਣ ਲੱਗ ਜਾਣਗੀਆਂ, ਪਹਿਲਾਂ ਛੁੱਟੀਆਂ 'ਚ ਜਾ ਕੇ ਆਈਆਂ ਤੇ ਤੂੰ ਉੱਡ ਜਾ ਪੇਕੇ।
ਦੇਖ ਲੈ ਲੈ, ਆਪ ਵੀ ਉਹ ਜਾ ਕੇ ਆਈ ਆ ਤਾਂ ਕਹਿੰਦੀ ਹੋਣੀ ਆ ਕਿ ਬੇਬੇ ਦੀ ਲਿਹਾਜ਼ ਵਾਲੀ ਉਹਦੇ ਨਾਲ,
ਆਹੋ, ਜਦੋਂ ਦੀ ਆਈ ਆ ਦੇਖ ਨਹੀਂ ਫਿਰ ਬੇਬੇ ਅੱਗੇ ਆਏ ਸਬਜ਼ੀ ਚੀਰੇ ਬਿਨਾਂ ਜਮਾ ਨਹੀਂ ਸੀ ਜਾਂਦੀ, ਕੱਲ ਕੱਦੂ ਸਿੱਟ ਕੇ ਉੱਡ ਗਈ। ਇਹ ਤਾਂ ਤਾਈ ਦੇ ਕੰਮ ਹੈ ਭੈਣੇ ਸਾਰੇ।
ਤਾਂ ਹੀ ਭੈਣ ਬੇਬੇ ਉਹਦੀ ਘਰੇ ਛੱਡ ਕੇ ਮੁੜ ਗਈ ਮੈਨੂੰ।
ਹਾਂ ਦੇਖ ਪੁੱਛ ਲਾ ਵੀ ਮੈਨੂੰ ਸਾਨੂੰ ਪਤਾ ਹੀ ਹੈ।
ਪੁੱਛਾਂ ਨਾ ਮੈਂ ਬੇਬੇ ਨੂੰ ਫਿਰ, ਕਰਾਂ ਤਾਂ ਸਹੀ ਗੱਲ ਬੇਬੇ ਨਾਲ,
ਆਹੋ ਵੀ ਅਸੀਂ ਸਭ ਜਾਣਦੀਆਂ ਬੇਬੇ, ਸਾਨੂੰ ਸਾਰਾ ਪਤਾ, ਏਡੀਆਂ ਭੋਲੀਆਂ ਨਹੀਂ ਹੈਗੀਆਂ ਜਿੱਦੀਆਂ ਤੂੰ ਕਹਿੰਦੀ ਐ ਤੇਰੇ।
ਸੱਚ ਦੱਸ ਦੇਣ ਦੇ ਇੱਕ ਵਾਰੀ ਬੇਬੇ ਨੂੰ, ਫੇਰ ਕਰਾਂਗਾ ਗੱਲ ਉਹਦੇ ਨਾਲ।
ਹਾਂ ਤੂੰ ਕਰ ਪਤਾ ਅੜੀਏ, ਮੈਂ ਤਾਂ ਫਿਰ ਐ ਆਖੂਗੀ ਵੀ ਐਵੇਂ ਬੋਲੀ ਜਾਂਦੀ ਐ।
ਓ ਹਾਂ, ਤੂੰ ਤਾਂ ਵੀ ਡਰਦੀ ਜੀ ਰਹਿਨੀ ਆ, ਇੰਨਾ ਨਾ ਡਰਿਆ ਕਰ।
ਚੱਲ ਭੈਣੇ ਤੂੰ ਤਾਂ ਮਾੜੀ ਜਿਹੀ ਕਰੜੀ ਜਿਹੀ ਹੋ ਕੇ ਪੁੱਛ ਲਵੇਂਗੀ।
ਚੱਲ ਮੈਂ ਪੁੱਛਦੀ ਆ
ਚੱਲ ਆਪਾਂ ਨੇ ਕੀ ਲੈਣਾ, ਮੈਂ ਤਾਂ ਕੰਮ ਕਰਦੀ ਆਂ ਭੈਣੇ ਦਾ।
ਬੇਬੇ।
ਹਾਂ
ਨਾ ਤੂੰ ਹਰਪ੍ਰੀਤ ਨੂੰ ਕਹਿੰਦੀ ਮੈਂ ਆਖੇ ਪਿੰਡ ਜਾਨੀ ਆ, ਫਿਰ ਤੂੰ ਐਂ ਕਰੀ ਇੱਕ ਰਾਤ ਲਾਇਆ,
ਹੋਰ ਇੱਕ ਰਾਤ ਲਾਇਆ ਮੈਂ, ਇੱਕ ਕਿਵੇਂ ਲਾਇਆ ਮੈਂ ਤਾਂ 4-5 ਰਾਤਾਂ ਲਾ ਕੇ ਆਉਂਗੀ।
4-5 ਨਹੀਂ ਬੇਬੇ ਮੇਰੀ ਗੱਲ ਸੁਣ, ਤੂੰ ਨਹੀਂ ਮੁੜਨੀ 15 ਦਿਨ,
15 ਦਿਨ ਮੈਂ ਸਿਰ ਪਾ ਮੈਂ
ਤੇ ਹਰਪ੍ਰੀਤ ਤਾਂ ਕਹਿੰਦੀ 12-13 ਦਿਨ ਲਾ ਕੇ ਆਊਗੀ।
ਉਹ ਮਾਰੀ ਜਾਂਦੀ ਆਰ ਵੀ ਦੱਸਦੀਆਂ ਹੀ।
ਤੇਰਾ ਕੀ ਪਤਾ ਬੇਬੇ, ਮੈਨੂੰ ਤਾਂ ਯਕੀਨ ਨਹੀਂ। ਤੂੰ ਮੇਰੀ ਗੱਲ ਸੁਣ, ਨਾਲੇ ਤਾਂ ਤੂੰ ਸਾਨੂੰ ਸਮਾਨ ਦਵਾ ਲਈ ਚੂੜੀਆਂ ਦਾ,
ਤੇ ਫਿਰ ਤੁਹਾਨੂੰ ਸਮਾਨ ਦਵਾ ਲਈ ਤੇ ਆਹ ਸਮਾਨ ਲਾ ਕੇ ਮਹਿੰਦੀਆਂ ਸਹਿੰਦੀਆਂ ਲਾ ਕੇ ਛੂਟ ਪਾ ਕੇ ਤੀਆਂ ਚ ਵਗ ਜਾ ਕਰਿਓ।
ਤੀਆਂ 'ਚ ਤਾਂ ਅਸੀਂ ਵਗ ਜਾ ਕਰਾਂਗਾ, ਤੇ ਨਾਲੇ ਤਾਂ ਉਹ ਬਾਈ ਤੋਂ ਖਹਿੜਾ ਕੌਣ ਛਡਾਇਆ ਕਰੂ ਸਾਡਾ, ਤੇ ਨਾਲੇ ਘਰੇ ਰਾਖੀ ਕੌਣ ਰੱਖਿਆ ਕਰੂਗਾ, ਪਸ਼ੂ ਡੰਗਰ ਕੱਲੇ ਨੇਗੇ।
ਰੱਖੇ ਆਪੇ ਬਾਈ ਰਿਹਾ ਕਰੂਗਾ ਘਰੇ।
ਤੇ ਬਾਈ ਦੀ ਤਾਂ ਗੱਲ ਹੈ ਬੇਬੇ, ਬਾਈ ਤਾਂ ਸਾਨੂੰ ਇੰਨਾ ਲੜਦਾ, ਉਹ ਸਾਨੂੰ ਕਿੱਥੇ ਜਾਣ ਦੇ ਦੂ ਤੀਆਂ 'ਚ।
ਕੋਈ ਨੀ, ਤੁਸੀਂ ਐਂ ਕਰ ਲਿਆ ਫਿਰ ਬਾਰੀ ਨਾ ਵਗ ਜਾ ਕਰਿਓ ਦੋਨੇ ਜਾਣੇ, ਇੱਕ ਦਿਨ ਉਹ ਵਗ ਗਏ।
ਬਾਰੀ ਅਸੀਂ ਤਾਂ ਜਾਇਆ ਕਰਾਂਗਾ ਬੇਬੇ ਦੋਨੇ ਭੈਣਾਂ। ਦੇਖ ਮੇਰੀ ਗੱਲ ਸੁਣ, ਤੂੰ ਪੇਕੀ ਆਪਦਾ ਠਹਿਰ ਕੇ ਵਗ ਜੀ, ਹੁਣ ਤੀਆਂ ਤੋਂ ਬਾਅਦ ਵਗ ਜੀ।
ਹਾਂ, ਤੀਆਂ ਤੋਂ ਬਾਅਦ ਮੈਂ ਨੀ ਜਾਂਦੀ, ਹੁਣੀ ਜਾਊ ਮੈਂ ਤਾਂ।
ਨਾ ਬੇਬੇ ਤੇਰੇ ਕਿਹਨੇ ਉਂਗਲ ਲਾਈ ਆ ਇਹ? ਕੱਲ ਤਾਂ ਤੂੰ ਚੰਗੀ ਭਲੀ ਸੀਗੀ।
ਲਊਂਗਾ ਕਿਹਨੇ ਲਾਉਣੀ ਸੀ? ਹੁਣ ਮੈਂ ਪਹਿਲਾਂ ਤਾਂ ਛੁੱਟੀਆਂ ਚ ਵਗ ਗਈਆਂ, ਹੁਣ ਤੇ ਤੀਆਂ ਤਿਆਰ ਹੋ ਗਈਆਂ ਤੇ ਫਿਰ ਮੈਂ ਕਦੋਂ ਜਾਊਂ?
ਕੋਈ ਨਾ ਬੇਬੇ, ਹੁਣ ਤੂੰ ਤੀਆਂ ਤੋਂ ਮਗਰੋਂ ਵਗ ਜੀ, ਹੁਣ ਸਾਨੂੰ ਤੀਆਂ ਦੇਖ ਲੈਣ ਦੇ ਪਹਿਲਾਂ। ਹੁਣ ਨਾ ਹਰਪ੍ਰੀਤ ਨੂੰ ਕਹੀਂ ਵੀ ਮੈਂ ਪਿੰਡ ਜਾਨੀ ਆ।
ਮੇਰੇ ਤਾਂ ਕੱਪੜੇ ਪਾਏ ਪਏ ਬੈਗ 'ਚ, ਮੈਂ ਤਾਂ ਤੁਰਦੀ ਐ।
ਕੱਪੜੇ ਤਾਂ ਮੈਂ ਹੁਣ ਕੱਢ ਦਿੰਨੀ ਆ ਬੈਗ ਚੋਂ ਤੇਰੇ, ਫੇਰ ਕਿੱਡੀ ਕੁ ਵੱਡੀ ਗੱਲ ਆ।
ਲੈ ਹੁਣ ਤੂੰ ਆਦੇ ਪੇਕੀ ਵਗ ਜਾ ਜੇ ਜਾਣਾ।
ਹੁਣ ਨੀ ਮੈਂ ਬੇਬੇ ਆਪਦੇ ਪੇਕੀ ਜਾਂਦੀ, ਹੁਣ ਮੈਂ ਹਾਂ ਕਰੀ ਬੈਠੀ ਆ ਹਰਪ੍ਰੀਤ ਨੂੰ ਵੀ ਆਪਾਂ ਤੀਆਂ ਚ ਮੈਂ ਉਹ ਮਸਾਂ ਮਨਾਈ ਹੈਗੀ।
ਮੈਂ ਤਾਂ ਪੰਗਾ ਹੀ ਲੈ ਲਿਆ ਤੈਨੂੰ ਰੱਖ ਕੇ।
ਆਹੋ ਫਿਰ ਨਾ ਰੱਖਦੀ ਉਦੋਂ ਮੈਨੂੰ ਪਿੰਡ ਜਾਣ ਦੇ ਦਿੰਦੀ।
ਜਾ ਵਗ ਜਾ, ਤੇਰਾ ਕੰਮ ਕਰ ਲਾ। ਆਉਂਦੀ ਯਾਰ ਵੀ ਤਾਂ
ਕੰਮ ਤਾਂ ਮੈਂ
ਹਾਂ ਕੀ ਕਹਿੰਦੀ ਬੇਬੇ ਹੁਣ, ਮੰਨ ਗਈ?
ਮੈਂ ਤਾਂ ਕੋਈ ਮੰਨੀ ਨਹੀਂ, ਮੈਂ ਤਾਂ ਜਾਊਂਗੀ।
ਆਏ ਕਿਵੇਂ ਜਾਏਂਗੀ ਬੇਬੇ?
ਫਿਰ ਜੇ ਤੂੰ ਜਾਏਂਗੀ ਬੇਬੇ ਤੰਨੀ ਚੱਲਾਂਗੇ। ਚਲੋ ਚੱਕੋ ਬੈਗ ਤੰਨੇ ਜਾਣਾ।
ਫਿਰ ਹਰਪ੍ਰੀਤ ਮੈਂ ਵੀ ਆਪਦੇ ਪੇਕੀ ਜਾਨੀ ਆ,
ਹਾਂ ਤੂੰ ਭੈਣੇ ਆਪਦੇ ਵਗ ਜਾ, ਬੇਬੇ ਆਪਦੇ ਵਗ ਜੂ, ਮੈਂ ਆਪਦੇ ਵਗ ਜਾਨੀ ਆ, ਪੇਕੀ ਤੀਆਂ ਦੇਖ ਆਉਂਦੇ ਆ। ਆ ਤੇਰਾ ਪੁੱਤ ਫਿਰਦਾ ਰਹੇ।
ਆਪੇ ਰੋਟੀਆਂ ਪਕਾ ਕੇ ਖਾ ਲਿਆ ਕਰਨਗੇ।
ਹਾਂ ਆ ਹੁੰਦਾ ਉਹ ਵੀ ਖਾ ਲਈ ਆਪੇ ਪਕਾ ਕੇ ਆਉਂਦੀਆਂ।
ਖਾ ਲਿਆ ਕਰੂਗਾ ਫਿਰ।
ਲੈ ਦੇਖ ਲੈ ਗੱਲਾਂ, ਤੂੰ ਕਹਿੰਦਾ ਸੀ ਕਿ ਵਗ ਜਾ ਬੇਬੇ, ਆ ਬੈਠੀਆਂ ਦੋਨੇ।
ਹਾਂ।
ਬੇਬੇ, ਮੈਂ ਤੈਨੂੰ ਕਿਹਾ ਤਾਂ ਸੀਗਾ ਵੀ ਜਿਹਨੇ ਤਾਂ ਅੰਗੂਠਾ ਸਾਈਨ ਕਰਾ ਕੇ ਜਾਏਂਗੇ, ਜਾਣ ਨਹੀਂ ਦਿੰਦੇ ਤੈਨੂੰ।
ਆਹ ਦੇਖ ਲੈ, ਬਾਈ ਨੇ ਬੱਤੀ ਲਾਈ ਹੋਣੀ ਹੈਗੀ।
ਨਾ ਫਿਰ ਐ ਕਰੀ, ਅਸੀਂ ਤਾਂ
ਲੈ ਵੇ ਹੁਣ ਮੈਨੂੰ ਜਾਣ ਵੀ ਦਿੰਦੀਆਂ।
ਬੇਬੇ, ਮੈਂ ਤਾਂ ਕਰਦੀ ਆ ਇਹਦਾ ਬੈਗ ਤਿਆਰ, ਮੈਂ ਤਾਂ ਜਾਣੀ ਆ।
ਲੈ ਆ ਜਾਂਦੀਆਂ, ਫਿਰ ਤੂੰ ਕੱਲਾ ਰਹਿ ਜਾ।
ਮੈਂ ਤਾਂ ਆਪ ਜਾਨੀ ਆ ਬੇਬੇ।
ਲੈ ਕਰ ਲੈ ਕੇ ਭਾਂਡਾ।
ਵਗ ਜਾਣਗੇ ਬੇਬੇ, ਤੈਨੂੰ ਕੀ ਡਰ ਹੈ ਇਹਨਾਂ ਦਾ ਕੋਈ?
ਤੇ ਬਾਈ ਫੇਰ ਕੀ ਗੱਲ ਸੀ ਜੇ ਅਸੀਂ 4 ਦਿਨ ਤੀਆਂ ਦੇਖ ਲੈਂਦੀਆਂ ਤਾਂ।
ਨਾਰਾਜ਼ ਵੀਰ, ਮੇਰੀ ਗੱਲ ਸੁਣ, ਤੁਸੀਂ ਤਾਂ ਵਗ ਜਾਂਦੇ ਹੋ, ਛੁੱਟੀਆਂ ਹੀ ਵਗ ਜਾਂਦੇ ਹੋ। ਬੇਬੇ ਤੇਰੀ ਨੇ ਕਿੱਥੇ ਜਾਣੇ? ਬੇਬੇ ਨੂੰ ਵੀ ਜਾਣ ਦੇ, ਤੁਹਾਡੀ ਗੱਲ ਚੰਗੀ ਹੈ?
ਆ ਹੁਣ ਜਾਂਦੀਆਂ ਸੀ, ਫੇਰ ਕੀ ਅਸੀਂ ਆਏ ਸਾਲ ਹੀ ਛੁੱਟੀਆਂ 'ਚ ਜਾਇਆ ਕਰਾਂਗੇ, ਐਤਕੀ ਪਤਾ ਨਹੀਂ ਕਿਵੇਂ ਵਗ ਗਈਆਂ।
ਰਾਜਵੀਰ, ਸੋਡਾ ਨਹੀਂ ਢਿੱਡ ਭਰਦਾ ਪੇਕਿਆਂ ਤੋਂ, ਕਦੇ ਬੇਬੇ ਨੂੰ ਵੀ ਭੇਜ ਦਿਆ ਕਰੋ।
ਤੇ ਹੁਣ ਕਿਹੜਾ ਬਾਈ ਅਸੀਂ ਪੇਕੇ ਜਾਂਦੀਆਂ, ਇੱਥੇ ਹੀ ਆ ਅਸੀਂ। ਚੱਲ ਆਏ ਵੀ ਅਸੀਂ 4 ਦਿਨ ਤੀਆਂ ਦੇਖ ਲਾਂਗੀਆਂ ਵੀ ਬੇਬੇ ਚੱਲ ਪਸ਼ੂ ਡੰਗਰ ਦਾ ਧਿਆਨ ਰੱਖ ਲੂਗੀ।
ਆਹੋ ਆਹੋ, ਬੇਬੇ ਦਾ ਕੰਮ ਵਾਸਤੇ ਹੀ ਹੈ, ਅਸੀਂ ਤਾਂ ਕੰਮ ਹੀ ਕਰਨਾ, ਮੈਂ ਖੇਤੀ ਦਾ ਕੰਮ ਕਰਨਾ, ਬੇਬੇ ਨੇ ਘਰੇ ਕਰਨਾ ਹੈਗਾ। ਵਧੀਆ ਗੱਲ ਹੈ
ਹਾਂ,
ਬਾਈ ਕੰਮ ਤਾਂ ਅਸੀਂ
ਤੁਹਾਡੀ ਇਹ।
ਇਹ ਤਾਂ ਉਹ ਕੋਰਾਂ ਦੇ ਰਹਿਣ।
ਬੇਬੇ ਕਦੇ ਲਾਈ ਨਹੀਂ।
ਆਹੋ।
ਦਾਲ ਤਾਂ ਬੇਬੇ ਭਾਵੇਂ ਚੀਰ ਲੈ, ਹੋਰ ਅਸੀਂ ਬੇਬੇ ਤੋਂ ਕੀ।
ਉਹ ਬੇਬੇ ਤੁਸੀਂ ਸਾਰੇ ਹੀ ਕੰਮ ਕਰਾਉਂਦੇ ਹੋ, ਮੈਨੂੰ ਪਤਾ ਹੀ ਹੈ।
ਆ ਨਾ ਫਿਰ ਕਹਿੰਦਾ ਨਹੀਂ ਬੁੜੀ ਤਾਂ ਕੰਮ ਨਹੀਂ ਕਰਦੀ, ਬੁੜੀ ਕੰਮ ਨਹੀਂ ਕਰਦੀ।
ਹਾਂ।
ਚੱਲ ਐਂ ਕਰ ਬੇਬੇ, ਤੂੰ ਕਰ ਲੈ ਸ਼ੌਂਕ ਪੂਰਾ, ਤੂੰ ਵਗ ਜਾ ਪੇਕੀ, ਅਸੀਂ ਵੀ ਜਾਂਦੀਆਂ ਫਿਰ, ਸਾਨੂੰ ਵੀ ਕੋਈ ਲੋੜ ਨਹੀਂਗੀ।
ਬਾਹਰ ਜੋ ਚੱਲ ਜਾਓ ਤਾਂ ਸਹੀ।
ਬੇਬੇ ਭਾਵੇਂ ਜੀ ਕਹਿ ਕੇ ਤੈਨੂੰ ਗੁੱਸੇ 'ਚ ਹੀ ਗਈਆਂ।
ਹਾਂ,
ਤੂੰ ਵਗ ਜਾ ਫਿਰ, ਜਦੋਂ ਕਹਿੰਦੀਆਂ ਨੇ ਆਪ ਹੀ ਕੰਮ ਤਾਂ ਆਪ ਹੀ ਸਰ ਜੂਗਾ। ਚੱਕ ਝੋਲਾ ਆਪਦਾ ਵਗ ਜਾ।
ਇਹਦੇ ਦੋਨੇ ਇੱਕਾ ਕਰ ਲੈਣਗੀਆਂ।
ਫੇਰ ਕੀ ਕਰ ਲੈਣਗੀਆਂ ਇੱਕਾਂ? ਫਿਰ ਤੈਨੂੰ ਕੀ ਕਹਿ ਦੇਣਗੀਆਂ? ਤੈਨੂੰ ਐ ਵੀ ਘਰੇ ਨਹੀਂ ਵੜਨ ਦੇਣਾ ਤੈਨੂੰ ਇਹਨਾਂ ਨੇ। ਮੈਂ ਹੈਗਾ, ਤੂੰ ਵਗ ਜਾ ਬੇਬੇ, ਜਾ ਵਗ ਜਾ।
ਹਾਂ, ਆ ਮੈਂ ਤਾਂ ਆਪ ਜਾਨੀ ਹੈਗੀ, ਫੇਰ ਕੀ ਕਰ ਦੇਣਗੀਆਂ ਇਹ ਮੇਰਾ?
ਜਾ ਕਰ ਮੌਜਾਂ।
ਇਹ ਕੀ ਬਾਲੀਆਂ ਵੱਡੀਆਂ।